ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਤੁਹਾਡੇ? ਅੱਜ ਆਪਾਂ ਬਣਾਵਾਂਗੇ ਕਲਰਫੁੱਲ ਮਿੱਠਾ ਮਿੱਠਾ ਸਨੈਕਸ ਟੂਟੀ ਫਰੂਟੀ, ਜੋ ਕਿ ਤੁਸੀਂ ਕੇਕ 'ਚ ਕੇਕ ਵਿੱਚ ਵੀ ਪਾ ਸਕਦੇ ਹੋ, ਆਈਸਕ੍ਰੀਮ ਦੇ ਵਿੱਚ ਵੀ ਪਾ ਸਕਦੇ ਹਾਂ ਅਤੇ ਬਸ ਫਿਰ ਆਪਾਂ ਐਵੇਂ ਵੀ ਖਾ ਸਕਦੇ ਹਾਂ ਇਸ ਨੂੰ ਚਬਾ ਚਬਾ ਕੇ। ਅਤੇ ਇਸ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਹੈ? ਇਸ ਨੂੰ ਬਣਾਉਣ ਦੇ ਲਈ ਆਪਾਂ ਨੇ ਲਿਆ ਤਰਬੂਜ਼। ਤਰਬੂਜ਼ ਨੂੰ ਕੱਟ ਕੇ ਆਪਾਂ ਨੇ ਖਾ ਲੈਣਾ। ਇਸ ਤਰ੍ਹਾਂ ਆਪਾਂ ਨੇ ਇਸ ਨੂੰ ਤਰਬੂਜ ਨੂੰ ਕੱਟ ਲੈਣਾ, ਸੌਖਾ ਕੱਟਿਆ ਜਾਂਦਾ ਇਸ ਤਰ੍ਹਾਂ। ਹੁਣ ਆਪਾਂ ਨੇ ਇਸ ਨੂੰ ਜਿਹੜਾ ਕੱਟਿਆ ਹੈ, ਇਸ ਨੂੰ ਆਪਾਂ ਨੇ ਖਾ ਲੈਣਾ ਹੈ ਅਤੇ ਜਿਹੜਾ ਪਿੱਛੇ ਛਿਲਕਾ ਬਚਿਆ ਹੈ, ਉਸ ਦਾ ਛਿਲਕਾ ਵੀ ਆਪਾਂ ਨੇ, ਜਿਹੜਾ ਗ੍ਰੀਨ ਛਿਲਕਾ ਹੈ, ਉਸ ਦਾ ਆਪਾਂ ਨੇ ਗ੍ਰੀਨ ਛਿਲਕਾ ਉਤਾਰ ਦੇਣਾ ਹੈ। ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਤਰਬੂਜ ਨੂੰ ਕੱਟ ਲਿਆ ਹੈ ਅਤੇ ਉਸ ਦਾ ਛਿਲਕਾ ਇਹ ਅਲੱਗ ਕਰ ਦਿੱਤਾ ਹੈ। ਇਸ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਹੈ? ਇਸ ਨੂੰ ਬਣਾਉਣ ਦੇ ਲਈ ਆਪਾਂ ਨੂੰ ਬਸ ਇੱਕ ਛਿਲਕਾ ਚਾਹੀਦਾ ਹੈ ਤਰਬੂਜ ਦਾ ਅਤੇ ਵਨੀਲਾ ਐਸੈਂਸ ਚਾਹੀਦਾ ਹੈ। ਸ਼ੂਗਰ ਸਿਰਪ ਬਣਾਉਣ ਦੇ ਲਈ ਆਪਾਂ ਨੂੰ ਚੀਨੀ ਚਾਹੀਦੀ ਹੈ, ਚਾਹੇ ਤੁਸੀਂ ਪੀਸੀ ਹੋਈ ਲੈ ਸਕਦੇ ਹੋ ਜਾਂ ਫਿਰ ਤੁਸੀਂ ਸਾਬਤ ਚੀਨੀ ਵੀ ਲੈ ਸਕਦੇ ਹੋ। ਅਤੇ ਉਸ ਦੇ ਵਿੱਚ ਪਾਉਣ ਲਈ ਆਪਾਂ ਨੂੰ ਫਿਰ ਫੂਡ ਕਲਰ ਚਾਹੀਦਾ ਹੈ। ਫੂਡ ਕਲਰ ਲੈਣ ਦੇ ਵਿੱਚ ਤੁਹਾਡੀ ਚੁਆਇਸ ਹੈ, ਲਾਲ, ਹਰਾ, ਪੀਲਾ, ਜਿਹੜਾ ਵੀ ਤੁਸੀਂ ਤੁਹਾਨੂੰ ਪਸੰਦ ਹੋਵੇ, ਤੁਸੀਂ ਉਹ ਕਲਰ ਯੂਜ਼ ਕਰ ਸਕਦੇ ਹੋ। ਚਲੋ ਹੁਣ ਆਪਾਂ ਇਸ ਨੂੰ ਕੱਟਦੇ ਹਾਂ। ਇਸ ਨੂੰ ਛੋਟੇ ਛੋਟੇ ਕਿਊਬਸ ਦੇ ਵਿੱਚ ਕੱਟ ਲੈਣਾ ਹੈ। ਛੋਟਾ ਬਿਲਕੁਲ ਬਰੀਕ ਵੀ ਨਹੀਂ ਕਰਨਾ ਹੈਗਾ ਕਿ ਇਹ ਬੋਇਲ ਹੋਣ ਤੋਂ ਬਾਅਦ ਹੋਰ ਸੁੰਗੜ ਜਾਵੇ, ਅਤੇ ਇਸ ਨੂੰ ਜ਼ਿਆਦਾ ਮੋਟਾ ਵੀ ਨਹੀਂ ਕਰਨਾ ਹੈਗਾ, ਬਿਲਕੁਲ ਮੀਡੀਅਮ ਸਾਈਜ਼ ਹੀ ਰੱਖਣਾ ਇਹਦਾ। ਹੁਣ ਆਪਾਂ ਨੇ ਇਸ ਨੂੰ ਕੱਟ ਲਿਆ ਹੈ, ਤੁਸੀਂ ਦੇਖ ਸਕਦੇ ਹੋ ਕਿਊਬਸ ਦੇ ਵਿੱਚ ਇਸ ਨੂੰ ਆਪਾਂ ਨੇ ਕੱਟ ਲਿਆ ਹੈ। ਹੁਣ ਆਪਾਂ ਨੇ ਰੱਖ ਲਿਆ ਹੈ ਪੈਨ। ਪੈਨ ਦੇ ਵਿੱਚ ਆਪਾਂ ਪਾਵਾਂਗੇ ਗਰਮ ਪਾਣੀ ਪਾਵਾਂਗੇ, ਇਸ ਨੂੰ ਆਪਾਂ ਗਰਮ ਕਰਾਂਗੇ। ਪਾਣੀ ਨੂੰ ਇੱਕ ਉਬਾਲੀ ਆਉਣ ਤੱਕ ਆਪਾਂ ਇਸ ਦੇ ਵਿੱਚ ਐਡ ਕਰ ਦਾਂਗੇ ਕਿਊਬਸ। ਕਿਊਬਸ ਨੂੰ ਆਪਾਂ ਨੇ ਦਸ ਮਿੰਟ ਤੱਕ ਪਕਾਉਣਾ ਹੈ। ਇਸ ਦਾ ਬੈਲੈਂਸ ਰੱਖਣਾ ਹੈ, ਇਸ ਨੂੰ ਜ਼ਿਆਦਾ ਵੀ ਨਹੀਂ ਪਕਾਉਣਾ, ਇਸ ਇੱਕ ਬੈਲੈਂਸ ਰੱਖਣਾ ਹੈ।
ਤੁਸੀਂ ਦੇਖ ਸਕਦੇ ਹੋ ਦਸ ਮਿੰਟ ਤੱਕ ਇਸ ਨੂੰ ਪਕਾਉਣ ਤੇ, ਇਸ ਨੂੰ ਪਕਾਉਣਾ ਵੀ ਸਿਰਫ ਲੋ ਫਲੇਮ ਤੇ ਹੀ ਆਪਾਂ ਨੇ। ਵਿੱਚ ਵਿੱਚ ਤੁਸੀਂ ਦੇਖਦੇ ਰਹੋ, ਜ਼ਿਆਦਾ ਵੀ ਨਾ ਪੱਕ ਜਾਏ ਇਹ, ਕਿਉਂਕਿ ਫਿਰ ਆਪਾਂ ਨੇ ਸ਼ੂਗਰ ਸਿਰਪ ਦੇ ਵਿੱਚ ਵੀ ਇਸ ਨੂੰ ਪਕਾਉਣਾ ਹੈ। ਥੋੜ੍ਹਾ ਅੱਧਾ ਆਪਾਂ ਇਸ ਦੇ ਵਿੱਚ ਪਕਾਵਾਂਗੇ, ਅੱਧਾ ਨਹੀਂ ਕਹਿ ਸਕਦੇ ਆਪਾਂ, ਸੱਤਰ ਪਰਸੈਂਟ ਆਪਾਂ ਇਸ ਇਹਦੇ ਵਿੱਚ ਪਕਾਵਾਂਗੇ ਅਤੇ ਫਿਰ ਤੀਹ ਪਰਸੈਂਟ ਆਪਾਂ ਇਸ ਨੂੰ ਸ਼ੂਗਰ ਸਿਰਪ ਸਿਰਪ ਦੇ ਵਿੱਚ ਪਕਾਵਾਂਗੇ। ਹੁਣ ਇਹ ਪੱਕ ਗਈ ਹੈ, ਕਿਊਬਸ ਨੇ ਜਿਹੜੇ ਪੱਕ ਗਏ ਨੇ ਆਪਣੇ। ਹੁਣ ਚੁੱਕ ਲਓ ਇੱਕ ਪੈਨ, ਬਿਲਕੁਲ ਆਪਾਂ ਨੇ ਇਸ ਨੂੰ ਕੱਢ ਲਿਆ ਹੈ। ਹੁਣ ਇੱਕ ਚੱਕ ਲਿਆ ਆਪਾਂ ਨੇ ਪੈਨ। ਪੈਨ ਦੇ ਵਿੱਚ ਆਪਾਂ ਨੇ ਅੱਧੀ ਕੌਲੀ, ਮੇਰੇ ਕੋਲ ਪੀਸੀ ਹੋਈ ਸ਼ੂਗਰ ਸੀਗੀ, ਇਸ ਲਈ ਮੈਂ ਅੱਧੀ ਕੌਲੀ ਪੀਸੀ ਹੋਈ ਸ਼ੂਗਰ ਪਾ ਲਈ ਹੈ ਅਤੇ ਅੱਧੀ ਕੌਲੀ ਮੈਂ ਇਸ ਦੇ ਵਿੱਚ ਪਾਣੀ ਐਡ ਕਰੂੰਗੀ। ਪਾਣੀ ਐਡ ਕਰ ਦਿੱਤਾ ਮੈਂ ਅੱਧਾ। ਜਿੰਨਾ ਮੇਰੇ ਜਿੰਨਾ ਆਪਾਂ ਨੇ ਚੀਨੀ ਪਾਉਣੀ ਹੈ, ਕੋਈ ਵੀ ਆਪਾਂ ਨੇ ਮਿੱਠਾ ਉਹ ਬਣਾਉਣਾ, ਜਿੰਨੀ ਆਪਾਂ ਨੇ ਚੀਨੀ ਪਾਉਣੀ ਹੈ ਉਨਾ ਹੀ ਆਪਾਂ ਨੇ ਪਾਣੀ ਪਾਉਣਾ। ਹੁਣ ਆਪਾਂ ਨੇ ਇਹਦੇ ਵਿੱਚ ਐਡ ਕਰਤੇ ਕਿਊਬਸ। ਕਿਊਬਸ ਨੂੰ ਆਪਾਂ ਹੁਣ ਇਸ ਦੇ ਵਿੱਚ ਥੋੜ੍ਹਾ ਟਾਈਮ ਪਕਾਵਾਂਗੇ, ਪੰਜ ਸੱਤ ਮਿੰਟ ਆਪਾਂ ਹੁਣ ਇਸ ਨੂੰ ਇਸ ਦੇ ਵਿੱਚ ਪਕਾਵਾਂਗੇ। ਜਦੋਂ ਇਹਦੇ ਵਿੱਚ ਸ਼ੂਗਰ ਆ ਜਿਹੜੀ ਉਹ ਅਬਜ਼ਰਵ ਹੋ ਜਾਏ, ਬਸ ਕਰ ਲਓ ਫਿਰ ਡਿਵਾਈਡ ਇਸ ਨੂੰ। ਤੁਸੀਂ ਦੇਖ ਸਕਦੇ ਹੋ ਕਿ ਦੇਖਣ ਦੇ ਵਿੱਚ ਪਤਾ ਲੱਗਦਾ ਹੈ ਜਿਹੜੀ ਸ਼ੂਗਰ ਆਪਾਂ ਨੇ ਇਸ ਨੂੰ ਮਿਕਸ ਕੀਤੀ ਸੀ ਉਹ ਅਬਜ਼ਰਵ ਹੋ ਗਈ ਹੈ। ਇਸ ਦੇ ਵਿੱਚ ਆਪਾਂ ਨੇ ਹੁਣ ਪਾ ਦਿੱਤਾ ਇੱਕ ਚਮਚ ਵਨੀਲਾ ਐਸੈਂਸ। ਵਨੀਲਾ ਐਸੈਂਸ ਆਪਾਂ ਨੇ ਸਿਰਫ ਇੱਕ ਫਰੈਗਰੈਂਸ ਦੇ ਤੌਰ ਤੇ ਪਾਇਆ। ਹੁਣ ਆਪਾਂ ਨੇ ਇਸ ਨੂੰ ਡਿਵਾਈਡ ਕਰ ਲੈਣਾ ਚਾਰ ਕੌਲੀਆਂ ਦੇ ਵਿੱਚ। ਹੁਣ ਆਪਾਂ ਨੇ ਇਸ ਦੇ ਵਿੱਚ ਗ੍ਰੀਨ ਕਲਰ ਐਡ ਕਰ ਦਿੱਤਾ ਹੈ। ਤੁਹਾਡੇ ਕੋਲ ਜਿਹੜੇ ਵੀ ਕਲਰ ਹੋਣ ਤੁਸੀਂ ਐਡ ਕਰ ਸਕਦੇ ਹੋ। ਮੇਰੇ ਕੋਲ ਸੇਮ ਇੱਕ ਕਲਰ ਸੀ ਜਿਹੜਾ ਲੱਡੂਆਂ ਦਾ ਕਲਰ ਹੁੰਦਾ ਹੈ, ਮੈਂ ਉਸ ਨੂੰ ਹੀ ਦੋ ਦੇ ਵਿੱਚ ਡਿਵਾਈਡ ਕਰ ਦਿੱਤਾ ਹੈ। ਇੱਕ ਦੇ ਵਿੱਚ ਮੈਂ ਥੋੜ੍ਹਾ ਹਲਕਾ ਡਿਵਾਈਡ ਕੀਤਾ, ਦੂਸਰੇ ਦੇ ਵਿੱਚ ਮੈਂ ਥੋੜ੍ਹਾ ਜ਼ਿਆਦਾ ਪਾ ਦਿੱਤਾ, ਇੱਕ ਡਾਰਕ ਅਤੇ ਇੱਕ ਥੋੜ੍ਹਾ ਲਾਈਟ ਹੋ ਜਾਏਗਾ।
ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈ। ਹੁਣ ਇਸ ਦੇ ਵਿੱਚ ਮੈਂ ਇੱਕ ਕਲਰ ਹੈ ਜਿਹੜਾ ਉਹ ਹੋਰ ਐਡ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਮੈਂ ਤਿੰਨੇ ਚਾਰੇ ਕਲਰ ਐਡ ਕਰ ਦਿੱਤੇ ਨੇ ਇਸ ਦੇ ਵਿੱਚ। ਹੁਣ ਤੁਸੀਂ ਇਹਨਾਂ ਨੂੰ ਪੰਜ ਸੱਤ ਘੰਟੇ ਰਾਤ ਭਰ ਹਵਾ ਦੇ ਵਿੱਚ ਸੁਕਾ ਸਕਦੇ ਹੋ ਜਾਂ ਫਿਰ ਓਵਨ ਦੇ ਵਿੱਚ ਥੋੜ੍ਹਾ ਲੋ ਟੈਂਪਰੇਚਰ 'ਤੇ ਵੀ ਇਸ ਨੂੰ ਡਰਾਈ ਕਰ ਸਕਦੇ ਹੋ। ਮੈਂ ਇਸ ਨੂੰ ਰੂਮ ਟੈਂਪਰੇਚਰ 'ਤੇ ਪੰਜ ਸੱਤ ਘੰਟੇ ਰੱਖ ਦਿੰਦੀ ਹਾਂ। ਹੁਣ ਇਸ ਨੂੰ ਚੰਗੀ ਤਰ੍ਹਾਂ ਇਸ ਦੇ ਵਿੱਚੋਂ ਕੱਢ ਲਓ, ਛਾਣ ਲਓ ਇਸ ਨੂੰ ਚੰਗੀ ਤਰ੍ਹਾਂ। ਇਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਹੁਣ ਛਾਣ ਕੇ ਇਹਨੂੰ ਹਵਾ ਲਗਾਉਣੀ ਆ। ਤੁਸੀਂ ਦੇਖ ਸਕਦੇ ਹੋ ਮੈਂ ਛਾਣ ਲਈ ਹੈ। ਛਾਣ ਕੇ ਮੈਂ ਇਸ ਨੂੰ ਇੱਕ ਵਾਈਟ ਮਲਮਲ ਦੇ ਕੱਪੜੇ 'ਤੇ ਕੱਢ ਲਿਆ ਏ। ਅਤੇ ਹੁਣ ਆਪਾਂ ਨੇ ਇਸ ਨੂੰ ਪੰਜ ਸੱਤ ਘੰਟੇ ਹਵਾ ਦੇ ਵਿੱਚ ਰੱਖਣਾ ਜਾਂ ਫਿਰ ਤੁਸੀਂ ਇੱਕ ਓਵਨ ਦੇ ਵਿੱਚ ਵੀ ਲੋ ਟੈਂਪਰੇਚਰ 'ਤੇ ਇਸ ਨੂੰ ਡਰਾਈ ਕਰ ਸਕਦੇ ਹੋ। ਡਰਾਈ ਹੋਣ ਤੋਂ ਬਾਅਦ ਤੁਸੀਂ ਇਸ ਨੂੰ ਇੱਕ ਕੌਲੀ ਵਿੱਚ, ਕੰਟੇਨਰ ਦੇ ਵਿੱਚ ਬੰਦ ਕਰਕੇ ਰੱਖ ਸਕਦੇ ਹੋ। ਜਿੰਨਾ ਚਿਰ ਮਰਜ਼ੀ ਇਸ ਨੂੰ ਫਰਿੱਜ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਿਓ। ਤੁਸੀਂ ਦੇਖ ਸਕਦੇ ਹੋ ਕਿ ਮੈਂ ਹੁਣ ਸਾਰਿਆਂ ਨੂੰ ਕੌਲੀ ਦੇ ਵਿੱਚ ਪਾ ਲਿਆ ਹੈ। ਦੇਖੋ, ਦੇਖਣ ਨੂੰ ਕਿੰਨੀ ਸੋਹਣੀ ਲੱਗ ਰਹੀ ਹੈ Tutti ਫਰੂਟੀ, ਬਿਲਕੁਲ ਮਾਰਕੀਟ ਵਰਗੀ ਲੱਗ ਰਹੀ ਹੈ। ਜਿੱਦਾਂ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਬਿਲਕੁਲ ਉੱਦਾਂ ਦੀ ਹੋਈ ਰੈਸਪੀ ਬਣੀ ਹੈ। ਤੁਸੀਂ ਜ਼ਰੂਰ ਟਰਾਈ ਕਰਕੇ ਦੱਸਿਓ ਅਤੇ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਹੋਰ ਰੈਸਪੀ ਤੇ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.